ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌਂ ਇੱਕ ਸੱਤ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜੇਠੂਕੇ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਹੈਗਾ। ਤੇ ਇੱਕ ਆਪਾਂ ਲੋਕਲ ਵੀਡੀਓ ਲੈ ਕੇ ਆਏ ਆ, ਪਾਲਕ ਘਰੇ ਪਾਲੀ ਵੀ ਬੈੜ, ਮੂੰਹੋਂ ਦੋ ਦੰਦ, ਕਨਫਰਮ ਆ, ਮੈਂ ਆਫ ਕੈਮਰਾ ਚੈੱਕ ਕੀਤੀ ਹੈ ਜੀ। ਤੇ ਕੋਈ ਵਪਾਰ ਦਾ ਕੰਮ ਨਹੀਂ, ਘਰ ਦੀ ਲੋਕਲ ਵੀਡੀਓ ਹੈ ਜੀ। ਤੇ ਦੋ ਦੰਦ ਵੱਛੀ, ਐਚ ਐਫ ਨਸਲ ਚ ਪਿਓਰ, ਤੇ ਕੱਦ ਕਾਠ ਕੰਨ ਜਿੰਨੀ ਉੱਚੀ ਹੈ ਜੀ। ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਠੀਕ ਠਾਕ ਜੀ ਬਾਈ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਪੰਝੱਤਰ ਅੱਠ ਸੌ ਨੱਬੇ ਬਾਨਵੇਂ ਦੋ ਸੌ ਤਰਵੰਜਾ।
ਦੁਬਾਰਾ ਫੇਰ ਬੋਲ ਦਿਓ।
ਪੰਝੱਤਰ ਅੱਠ ਸੌ ਨੱਬੇ ਬਾਨਵੇਂ ਦੋ ਸੌ ਤਰਵੰਜਾ।
ਬਾਨਵੇਂ ਦੋ ਸੌ ਤਰਵੰਜਾ। ਪਿੰਡ ਜੀ?
ਪਿੰਡ ਜੇਠੂਕੇ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਜ਼ਿਲ੍ਹਾ ਤਹਿਸੀਲ ਫੂਲ। ਓਕੇ ਜੀ, ਨੇੜੇ ਤੇੜੇ ਕਿਹੜੇ ਪਿੰਡ ਆ ਗਏ ਆਪਣੇ?
ਕਰਿਆੜ ਵਾਲਾ ਪੈਂਦਾ ਜੀ ਨੇੜੇ, ਤੇ ਬੁੱਗਰ ਪੈਂਦੇ ਆ, ਤਪੀ ਨੇੜੇ ਪੈਂਦਾ, ਰਾਮਪੁਰਾ ਸੰਨ ਚ ਪੈਂਦਾ ਪਿੰਡ ਇਹ।
ਤੇ ਤਾਪਾ ਵੀ ਨੇੜੇ ਆ ਗਿਆ। ਓਕੇ ਜੀ। ਤੇ ਅੰਕਲ ਜੀ, ਜਿਹੜੀ ਆਪਾਂ ਬੈੜ ਦੇਖੀ ਨੇ ਸਕਰੀਨ ਤੇ ਹਨਾ, ਤੇ ਆਪਣੀ ਘਰ ਦੀ ਆ ਹਨਾ, ਤੇ ਦੋ ਦੰਦ ਉਹ ਮੈਂ ਦੇਖ ਲਈ ਆ।
ਹਾਂਜੀ, ਹਾਂ ਘਰ ਦੀ ਹੈ ਜੀ। ਹਾਂਜੀ,
ਤੇ ਇਹਦੀ ਮਾਦਰ ਦਾ ਕਿੰਨਾ ਕੁ, ਮਾਂ ਦਾ ਕਿੰਨਾ ਕੁ ਰਿਕਾਰਡ ਸੀਗਾ ਜੀ ਇਹਦੀ ਮਾਂ ਨੇ?
ਇਹਨੇ ਪੱਚੀ ਲੀਟਰ ਦੁੱਧ ਦਿੱਤਾ ਜੀ ਇਹਦੀ ਮਾਂ ਨੇ।
ਤੇ ਇਹ ਉਦੋਂ ਪਿਓਰ ਆ, ਤੇ ਕੱਦ ਕਾਠ ਬਹੁਤ ਤੁਸੀਂ ਸਾਂਭੀ ਬਹੁਤ ਆ ਜੀ ਹਨਾ।
ਹਾਂ, ਉਹ ਇਹ ਬਲਕਿ ਉਦੋਂ ਪਿਓਰ ਹੈਗੀ। ਹਾਂਜੀ, ਪੂਰੀ ਸਾਂਭੀ ਹੈ ਜੀ।
ਤੇ ਬਾਕੀ ਦੀ ਗੱਲ, ਕੱਦ ਕਾਠ ਫੁੱਲ ਪਿਓਰ ਐਚ ਐਫ। ਤੇ ਕਿੰਨੇ ਦਿਨ ਬਾਕੀ ਹੈ ਜੀ?
ਹਾਂਜੀ, ਦਸ ਦਿਨ ਬਾਕੀ ਹੈ ਜੀ ਸਹੀ ਅੱਜ।
ਦਸ ਦਿਨ ਬਾਕੀ। ਲੇਵਾ ਹੁਣ ਵੀ ਕਰਮ ਵਾਲਾ ਕਰਮ ਵਾਲੀ ਬਥੇਰਾ ਕਰੀ ਫਿਰਦੀ ਆ। ਲਿਆਓ ਜੀ ਉਹਨੂੰ ਬਾਹਰ ਨੂੰ, ਤੋਰਾ ਤਾਰਾ ਕਰਾ ਕੇ ਚੈੱਕ ਕਰੋ, ਫੇਸ ਚੈੱਕ ਇੱਕ ਨੰਬਰ। ਹੂੰ ਸਾਈਜ਼ ਫੁੱਲ, ਥਣ ਪੂਰਾ ਹੱਥੀ ਚਵਾਈ ਵਾਲਾ, ਸੀਲ ਸਾਊ ਫੁੱਲ ਆ ਜੀ।
ਫੁੱਲ ਹੈ ਜੀ। ਲਓ ਨੋ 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 ਨੋ
ਉਹ ਦੇਖੋ, ਆਹ ਦੇਖੋ ਜੀ, ਕੋਈ ਚੱਕਰ ਹੀ ਨਹੀਂ ਇਹੋ ਜਿਹਾ ਭਲਾ ਭੁਲਾ ਲੱਗ ਗਈ ਪਾਉਣ। ਹੂੰ ਠੀਕ ਹੈ ਜੀ, ਲੈ ਚਲੋ ਬਾਹਰ ਨੂੰ। ਵੱਡੇ ਸਾਈਜ਼ ਦੀ ਆ ਗਈ। ਆਪਾਂ ਫਿਰ ਤੁਹਾਨੂੰ ਕਹਿ ਰਹੇ ਹਾਂ, ਕੋਈ ਛੋਟੀ ਮੰਨ ਕੇ ਬਾਈਆਂ ਨੂੰ ਫੋਨ ਨਾ ਲਾਇਓ, ਰੇਟ ਤੁਹਾਨੂੰ ਪੁੱਛ ਕੇ ਦੱਸ ਦਿੰਦੇ ਆ। ਆਹ ਦੇਖੋ ਜੀ, ਲਿਆਓ ਜੀ ਇਹਨੂੰ ਬਾਹਰ ਨੂੰ, ਕਰੋ ਕੁਆਲਿਟੀ ਚੈੱਕ।
ਆ ਜਾ
ਵੱਡਾ ਸਾਈਜ਼, ਫਿਰ ਬਾਰ-ਬਾਰ ਤਾਂ ਕਹਿਣਾ ਪੈਂਦਾ ਕਿਉਂਕਿ ਹੈ ਵੱਡੀ ਆ। ਆਹ ਦੇਖੋ ਜੀ, ਕਰੋ ਚੈੱਕ, ਫਾਰਮ ਵਾਲੀ ਵੱਛੀ ਹੈਗੀ, ਕੋਈ ਐ ਨਹੀਂ, ਪਰ ਆਮ ਘਰ 'ਚ ਤਿਆਰ ਕਰੀ ਵੀ ਆ। ਆਹ ਦੇਖੋ, ਕਰੋ ਜੀ ਕੁਆਲਿਟੀ ਚੈੱਕ। ਹੂੰ ਥਣ ਲੇਵੇ ਸਾਫ, ਬਾਕੀ ਆ ਖੁੱਚਾਂ ਤੋਂ ਤਾਂ ਵਾਲਾ ਇਹਨੇ ਹਵਾਨਾ ਰੱਖਣਾਗਾ, ਫਿਟਿੰਗ ਵਾਲਾ ਹਵਾਨਾ। ਲਿਆਓ ਜੀ, ਸਾਈਜ਼ ਫੁੱਲ, ਕੱਦ ਫੁੱਲ। ਹੂੰ ਆ ਕਰੋ ਜੀ ਚੈੱਕ, ਸਾਈਜ਼ ਲੰਬਾਈ ਵੀ ਪੂਰੀ, ਥਣ ਲੇਵਾ ਨੇੜੇ ਤੋਂ ਕਰਾਵਾਂ ਚੈੱਕ। ਆ ਦੇਖੋ ਜੀ। ਹੂੰ ਕਰੋ ਜੀ, ਪਲਾਈਆਂ ਪਲੂਈਆਂ ਪੂਰੀਆਂ।
ਆ ਜਾ।
ਇਹ ਫਿਰ ਐਤਕੀ ਕਿੰਨਾ ਦੁੱਧ ਕੱਢ ਦੂ ਜੀ?
ਐਤਕੀ ਪੱਚੀ ਲੀਟਰ ਕੱਢੂ ਜੀ, ਗਾਹਾਂ ਮੂਹਰਲੇ ਸੂਏ ਤੇ ਤੀਹ ਲੀਟਰ ਦੇਊਗੀ ਜੀ ਇਹ।
ਓਕੇ ਓਕੇ, ਇਹਨੇ ਕੱਢਣਾ ਹੀ ਕੱਢਣਾ ਪੱਚੀ ਲੀਟਰ, ਕਿਉਂਕਿ ਬੈੜ ਦੀ ਜਿਹੜੀ ਦਿੱਖ ਆ ਜਾਂ ਵਜਨ ਆ ਸਾਰਾ ਦੱਸ ਰਿਹਾ ਹਨਾ।
ਹਾਂਜੀ,
ਤੇ ਸੀਲ ਸਾਊ ਫੁੱਲ, ਕਿਤੋਂ ਨਹੀਂ ਖੁੰਝੀ ਵੀ ਮੇਰੇ ਹਿਸਾਬ ਨਾਲ ਤਾਂ। ਬਾਕੀ ਤੁਸੀਂ ਤਸੱਲੀ ਆਪਦੀ ਆਪ ਵੀ ਕਰ ਲੈਣੀ।
ਬਾਕੀ ਦਿਨ ਵੀ ਹਜੇ ਦਸ ਰਹਿੰਦੇ ਆ ਜੀ।
ਦਸ ਦਿਨ ਪਏ ਜੀ, ਲੇਵਾ ਹੁਣ ਵੀ ਬਥੇਰਾ ਕਰੀ ਫਿਰਦੀ ਆ। ਲਿਖੇ ਹੋਣਗੇ ਤੁਹਾਡੇ ਦਿਨ ਤਾਂ।
ਹਾਂ ਜੀ, ਹੁਣ ਸਹੀ ਦਸ ਦਿਨ ਰਹਿੰਦੇ ਆ।
ਓਕੇ, ਤੇ ਕਿੰਨੇ ਪੈਸੇ ਆ ਜੀ ਇਹਦੇ?
ਇੱਕ ਵੀਹ ਮੰਗਦੇ ਆ ਜੀ ਅਸੀਂ।
ਇੱਕ ਲੱਖ ਵੀਹ ਹਜ਼ਾਰ ਚ ਮਾਨਤਾਨ ਹੋ ਜਾਊਗਾ।
ਹਾਂ ਜੀ, ਮਾਨਤਾਨ ਹੋ
ਨੰਬਰ ਫੇਰ ਬੋਲ ਦਿਓ।
ਪੰਝੱਤਰ ਅੱਠ ਸੌ ਨੱਬੇ ਜੀ ਬਾਨਵੇਂ ਦੋ ਸੌ ਤਰਵੰਜਾ।
ਪਿੰਡ ਜੇਠੂਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਬਾਈਆਂ ਤਪਾ ਮੰਡੀ ਤੇ ਰਾਮਪੁਰਾ। ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।